ਦੇਸ਼ ਦੇ ਵਿੱਚ ਪਹਿਲੀ ਵਾਰ ਹੋਣ ਜਾ ਰਹੀ ਹੈ ਜਾਤੀਵਾਰ ਗਣਨਾ। ਜੀ ਹਾਂ, ਤੁਹਾਨੂੰ ਦੱਸ ਦਈਏ ਕਿ ਦੇਸ਼ ਦੇ ਵਿੱਚ ਪਹਿਲੀ ਵਾਰ ਜਾਤੀਵਾਰ ਗਣਨਾ ਹੋਣ ਜਾ ਰਹੀ ਹੈ। ਦੱਸ ਦਈਏ ਕਿ ਦੋ ਹਜ਼ਾਰ ਗਿਆਰਾਂ ਦੇ ਵਿੱਚ ਗੱਲ ਕੀਤੀ ਜਾਵੇ ਤਾਂ ਪਹਿਲਾਂ ਜਨਗਣਨਾ ਹੋਈ ਸੀ, ਜਿਸ ਤੋਂ ਬਾਅਦ ਦੋ ਹਜ਼ਾਰ ਇੱਕੀ ਦੇ ਵਿੱਚ ਜਨਗਣਨਾ ਹੋਣੀ ਸੀ, ਲੇਕਿਨ ਕੋਵਿਡ ਨੂੰ ਲੈ ਕੇ ਇਸ ਨੂੰ ਟਾਲ ਦਿੱਤਾ ਗਿਆ। ਤਾਂ ਹੁਣ ਦੋ ਹਜ਼ਾਰ ਛੱਬੀ ਅਤੇ ਸਤਾਈ ਦੇ ਵਿੱਚ ਦੁਬਾਰਾ ਜਨਗਣਨਾ ਹੋਣ ਜਾ ਰਹੀ ਹੈ। ਸੋਲ੍ਹਵੀਂ ਜਨਗਣਨਾ ਜਿਹੜੀ ਹੈ ਹੋਣ ਜਾ ਰਹੀ ਹੈ ਔਰ ਇਸ ਦੇ ਨਾਲ ਹੀ ਇਹ ਪਹਿਲੀ ਵਾਰ ਹੋ ਰਿਹਾ ਹੈ ਕਿ ਦੇਸ਼ ਦੇ ਵਿੱਚ ਜਨਗਣਨਾ ਦੇ ਨਾਲ ਨਾਲ ਜਾਤੀਵਾਰ ਗਣਨਾ ਵੀ ਹੋਵੇਗੀ। ਜੀ ਹਾਂ, ਦੱਸ ਦਈਏ ਕਿ ਪ੍ਰਕਿਰਿਆ ਪੂਰੀ ਤਰ੍ਹਾਂ ਡਿਜੀਟਲ ਰਹੇਗੀ ਤੇ ਕੇਂਦਰੀ ਗ੍ਰਹਿ ਮੰਤਰਾਲੇ ਦੇ ਵੱਲੋਂ ਜਨਗਣਨਾ ਅਤੇ ਜਾਤੀਵਾਰ ਗਣਨਾ ਕਰਾਈ ਜਾਏਗੀ ਦੋ ਹਜ਼ਾਰ ਛੱਬੀ ਅਤੇ ਦੋ ਹਜ਼ਾਰ ਸਤਾਈ ਦੇ ਵਿੱਚ। ਦੱਸ ਦਈਏ ਕਿ ਇਸ ਪੂਰੇ ਜਨਗਣਨਾ ਅਤੇ ਜਾਤੀਵਾਰ ਗਣਨਾ ਨੂੰ ਲੈ ਕੇ ਤੇਰਾਂ ਹਜ਼ਾਰ ਕਰੋੜ ਦਾ ਖਰਚਾ ਜਿਹੜਾ ਹੈ ਉਹ ਆਏਗਾ। ਤੇਰਾਂ ਹਜ਼ਾਰ ਕਰੋੜ ਦਾ ਖਰਚਾ ਜਿਹੜਾ ਹੈ ਕੀਤਾ ਜਾਏਗਾ ਜਨਗਣਨਾ ਅਤੇ ਜਾਤੀਵਾਰ ਗਣਨਾ ਨੂੰ ਲੈ ਕੇ।